ਕਾਲਾ ਸੂਟ ਹੀ ਉਹਦੇ ਪਾਏ ਸੀ ਜਿੱਦਾਂ ਪੇਪਰ ਦੇਣ ਗਈ ਸੀ। ਮੈਂ ਦੇਖਿਆ, ਮੈਂ ਪਚਵੰਜਾ ਪਰਸੈਂਟ, ਮੈਂ ਕਿਹਾ ਮੇਰੇ ਤਾਂ ਛਪੰਜਾ ਆ।
ਹਾਂ।
ਦੇ ਪਰ ਐਂ ਵੀ ਹੈ ਨਾ, ਕਿਸੇ ਦਾ ਹੁੰਦਾ ਹੀ ਹੈ।
ਹਾਂ।
ਮੈਂ ਇੱਕ ਨੰਬਰ ਇੱਕ ਨੰਬਰ ਤੋਂ। ਹਾਂਜੀ ਵੀਰੇ, ਦੇਖ ਲੈ, ਕਹਿੰਦਾ ਐਸੇ ਗਰਾਊਂਡ ਤੇ ਦੋ ਚੱਕਰ ਕੱਢਣੇ। ਮੈਂ ਹੈ ਦੋ ਚੱਕਰ ਕੱਢਣੇ ਮੈਂ ਰੋਟੇ ਦੇ ਨੰਬਰ ਮਨ ਭਰਿਆ ਪਿਆ।
ਹੋਰ ਰੋਲਾ।
ਯਾ ਤਾਂ ਨਾਲ ਜਾਊਗਾ ਹੀ ਜਾਊ।
ਪਹਿਲਾਂ ਗੱਲ ਸੁਣੋਗੇ ਹੋਰ ਫਿਰ ਪੰਜਾਬ ਪੁਲਿਸ ਦੇ ਪਾਪਾ ਸਿਲੈਕਸ਼ਨ ਹੋ ਗਈ।
ਅੱਛਾ।
ਦੌੜ ਦੀ ਤਿਆਰੀ ਕਰਨੀ ਹੈ, ਚੱਲ ਵੇ। ਕਾਲਾ ਸੂਟ ਹੀ ਉਹਦੇ ਪਾਏ ਸੀ ਜਿੱਦਾਂ ਪੇਪਰ ਦੇਣ ਗਈ ਸੀ। ਤੇ ਉਹ ਮੇਰੇ ਤੇ ਯਕੀਨ ਨਾ ਕਰੇ। ਕੰਗ੍ਰੈਚੁਲੇਸ਼ਨ ਨਹੀਂ ਕਹੇਂਗੀ?
Thank you.
ਗੱਲ ਤਾਂ ਸੁਣਾ, ਤੇ ਉਹ ਮੇਰੇ ਤੇ ਯਕੀਨ ਨਾ ਕਰੇ, ਕਹਿੰਦੀ ਨਾ ਵਧਾਈਆਂ ਲੈਣ ਤੋਂ ਕੰਗ੍ਰੈਚੁਲੇਸ਼ਨ, ਵਧਾਈਆਂ ਲੈਣ ਤੋਂ ਪਹਿਲਾਂ ਨਾ ਕਹਿੰਦੀ ਰੋਲ ਆਪਦਾ ਰੋਲ ਨੰਬਰ ਤਾਂ ਦੇਖ ਲੈ।
ਹਾਏ, ਮੈਂ ਦੁਬਾਰਾ
ਮੈਨੂੰ ਕਹਿੰਦੀ ਵੀ ਚੱਲ ਉਹਨੇ ਵੀ ਸਹੀ ਕਿਹਾ ਹਨਾ, ਵਧਾਈਆਂ ਮੈਂ ਸਾਰਿਆਂ ਨੂੰ ਕਹਿਤਾ, ਪਰ ਮੈਨੂੰ ਪਤਾ ਸੀ ਕਿ ਵੀ ਇੱਕ ਨੰਬਰ ਤੋਂ ਕੋਈ ਰਹਿ ਜਾਂਦਾ ਤੇ ਕਿਸੇ ਦੀ ਸਿਲੈਕਸ਼ਨ ਹੋ ਜਾਂਦੀ ਹੈ।
ਹਾਂ, ਕਿੰਨੇ ਪਚਵੰਜਾ ਪਰਸੈਂਟ ਚੱਕੇ?
ਪਚਵੰਜਾ ਪੁਆਇੰਟ ਜ਼ੀਰੋ ਪੰਜ ਕੁਛ ਚੱਕਿਆ ਤੇ ਮੇਰੇ ਛਪੰਜਾ ਪੁਆਇੰਟ ਨਹੀਂ ਸੱਠ ਕਿਉਂ, ਛਪੰਜਾ ਪੁਆਇੰਟ ਪੰਜ, ਇੱਕ ਨੰਬਰ ਤੋਂ ਚੱਕੀ ਗਈ ਆ ਮੈਂ।
ਹਾਂ। ਸੱਠ। ਹਾਂ। ਅੱਛਾ। ਮੈਂ ਹੁਣ ਰੇਸ ਹੋ ਰਹੀ।
ਰੇਸ ਤੇ ਜੰਪ ਤੇ ਹਾਈ ਜੰਪ।
ਬਸ ਹੁਣ ਭੱਜਣਾ ਫਿਰ।
ਹੁਣ ਮੇਰੇ ਪੇਪਰ ਵੀ ਆ ਗਏ, ਦਸੰਬਰ ਚ ਹੀ ਆਊਗਾ। ਚੱਲ ਕੋਈ ਨਹੀਂ, ਜਦੋਂ ਵੀ ਆਵੇ ਮੈਂ ਤਿਆਰੀ ਰੱਖੂੰਗੀ ਆਪਦੀ।
ਕੋਈ ਨਹੀਂ।
ਮੈਂ ਕਿਹਾ
ਬੀਐਸਸੀ ਜਾਂ ਜ਼ਰੂਰੀ ਹੈ ਕਿ ਨੌਕਰੀ?
ਵੈਸੇ ਹੈ ਤਾਂ ਬੀਐਸਸੀ ਵੀ ਜ਼ਰੂਰੀ, ਪਰ ਨੌਕਰੀ ਦਾ ਜਦੋਂ ਪਹਿਲਾਂ ਹੀ ਪੈਰ 'ਤੇ ਵੱਟੇ
ਨਹੀਂ। ਹੁਣ ਪੇਪਰ।
ਆ। ਮੈਂ ਕਿਹਾ ਲੈ, ਮੈਂ ਕਿਹਾ ਨਾ, ਮੈਂ ਕਿਹਾ ਚੱਲ ਦੇਖਦੇ ਆ ਹਨਾ, ਸੋਚਿਆ ਸੀ।
ਮੈਂ ਮੈਂ ਇਹਨੂੰ ਆਖਿਆ, ਮੈਂ ਜਦੋਂ ਪਹਿਲਾਂ ਹੀ ਪਹਿਲਾਂ ਮਾਮੇ ਨੂੰ ਲਾਇਆ ਫੋਨ, ਮੈਂ ਇੱਕ ਦੂਜਾ ਮੈਂ ਮੈਂ ਕਿਹਾ ਬਾਹਲੇ ਦੁੱਖ ਸਹੀ ਹੈ ਪੁੱਤ, ਬਾਹਲੇ ਜੋ।
ਹਮ ਰੋਣੇ ਕਾ ਤੂੰ ਆ ਤਾਂ ਪਤਾ ਨਹੀਂ ਸੀ ਯਾਰ, ਉਮੀਦ ਸੀਗੀ। ਤੈਨੂੰ ਲੱਗਿਆ ਸਵੇਰੇ ਆਊਗਾ? ਲੱਗਿਆ ਸੀ। ਮੈਂ ਪਾਪਾ ਦੀ ਵੀਡੀਓ ਬਣਾਈ ਹੈ, ਮੈਨੂੰ ਫਿਰ ਐਕਸਾਈਟਮੈਂਟ ਵਾਲੀ ਹੋ ਗਈ ਸੀ।
ਹਾਂ ਪਾਪਾ। ਹਾਂ।
ਮੈਂ ਕਿਹਾ ਕੀ ਨੰਬਰ ਵੀ ਵੱਧ ਗਏ ਹੋਣੇ। ਮੈਂ ਕਿਹਾ ਨਹੀਂ, ਇੱਕ ਨੰਬਰ ਤੋਂ ਸਿਲੈਕਸ਼ਨ ਹੋਈ ਹੈ, ਇੱਕ ਨੰਬਰ। ਕਿਤੇ ਲੋਕ ਕਹਿੰਦੇ ਆ ਮੈਂ ਓਹੋ ਇੱਕ ਨੰਬਰ ਤੋਂ ਰਹਿ ਗਿਆ, ਪਰ ਐਂ ਵੀ ਹੈ ਨਾ, ਕਿਸੇ ਦਾ ਹੁੰਦਾ ਹੀ ਹੈ।
ਹਾਂ।
ਮੈਂ ਇੱਕ ਨੰਬਰ
ਹਾਂ।
ਪਰਮਾਤਮਾ ਦੀ ਸੁੱਖ ਨਾਲ ਮਹੀਨਾ ਬਣ ਕੇ ਦਿੱਤਾ ਸੀਗਾ, ਮਿਹਨਤ ਤਾਂ ਕੀਤੀ ਸੀ ਪਰ ਫਲ ਦੀ ਉਮੀਦ ਨਹੀਂ ਸੀ। ਮੈਨੂੰ ਤਾਂ ਲੱਗਿਆ ਗਲਿਆ ਵੀ ਹੀ ਹੈ।
ਤੂੰ ਕਿਹਾ ਸੀ ਐਂ ਖੜੀ ਐ, ਐ ਵੀ ਹੋ ਸਕਦੀ ਐ।
ਹਾਂ, ਪੰਜਾਹ ਸੀ, ਜਮਾਂ ਹੀ ਪੰਜਾਹ ਸੀਗਾ।
ਹਾਂ, ਤੇ ਫਿਰ ਤਾਂ ਤਾਂ ਇੱਕ ਨੰਬਰ ਹੀ ਸੀ, ਅੰਦਾਜ਼ਾ ਸਹੀ ਹੁੰਦਾ ਤੇਰਾ।
ਸਮਝ ਨਹੀਂ ਆ ਰਿਹਾ ਹੁਣ ਦੌੜ ਲਾਉਣ ਜਾਵਾਂ ਕਿ ਰੱਬ ਵੀ ਕਢਾ ਦੇ। ਕਈ ਵਾਰੀ ਰੱਬ ਨੂੰ ਇਹ ਪਰਮਾਤਮਾ ਕਰਦੇ ਕਰਦੇ ਉਦੋਂ ਵੀ ਨਹੀਂ ਮਿਲਦਾ। ਕਦੇ ਕਦੇ ਕੰਬਲ 'ਚ ਬੈਠੇ ਆ, ਵਾਹਿਗੁਰੂ ਕਰ ਦਿਓ, ਅਸੀਂ ਸੌਣ ਲੱਗੇ।
ਰੱਬ ਮੰਨੀ ਜਾਵੇ।
ਇਹ ਕੀ ਹੋ ਗਿਆ ਵਾਹਿਗੁਰੂ ਜੀ?
ਰੋਬੀ।
ਮਿਹਨਤ ਤਾਂ ਕੀਤੀ ਆ ਆਪਾਂ, ਤੁਸੀਂ ਸਾਰੀ ਲਾਈਫ ਮਿਹਨਤ ਕੀਤੀ, ਤੁਹਾਨੂੰ ਫਲ ਬੱਚਿਆਂ ਚੋਂ ਮਿਲਦਾ ਸੀ।
ਹਾਂ, ਆਪਾਂ ਕਦੇ ਪੁੱਤ ਕਰਕੇ ਕਿਸੇ ਦਾ ਜਤਾਇਆ ਨਹੀਂ।
ਜਤਾਇਆ ਨਹੀਂ ਤੇ ਆਪਾਂ ਕਿਸੇ ਦਾ ਮਾੜਾ ਵੀ ਨਹੀਂ ਸੋਚਿਆ।
ਹਾਂ,
ਇੱਕ ਵੀ ਇੱਕ ਨੰਬਰ ਤੋਂ।
ਉਹ ਵੀ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਕੱਲ੍ਹ ਦੀਆਂ ਖੁਸ਼ੀਆਂ ਤਾਂ ਸਾਰਿਆਂ ਨੇ ਦੇਖ ਲਈਆਂ, ਇਹ ਵਲੌਗ ਪਤਾ ਨਹੀਂ ਕਦੋਂ ਆਉਣਾ, ਪਰ ਅੱਜ ਮੇਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਪਾਪਾ ਨੂੰ ਹੈਗੇ ਕੰਮ ਤੋੜੀ ਜਾਂਦੇ ਆ ਤੇ ਮੈਨੂੰ ਅਰਸ਼ ਵੀਰਾ ਲੈ ਕੇ ਚੱਲਿਆ, ਗੋਰਾ ਵੀਰਾ, ਜਿਹਨੂੰ ਮੈਂ ਗੋਰਾ ਵੀਰਾ ਗੋਰਾ ਵੀਰਾ ਕਹਿੰਦੀ ਆ, ਗੋਰਾ ਵੀਰਾ ਲੈ ਕੇ ਚੱਲਿਆ ਮੇਰੇ ਜੰਪ ਤੇ ਰਨਿੰਗ ਵਾਸਤੇ ਮੈਨੂੰ ਗਰਾਊਂਡ 'ਚ। ਤੇ ਹੁਣ ਦੇਖਦੇ ਆ ਗਰਾਊਂਡ ਕਿਹੋ ਜਿਹਾ ਮਿਲਦਾ ਹੈ। ਬਾਕੀ ਅਸੀਂ ਅੱਜ ਸੁਬਾਹ ਰਨਿੰਗ ਵਾਸਤੇ ਜਾ ਕੇ ਆਏ ਸੀਗੇ। ਮੇਰੇ ਵਾਸਤੇ ਮੇਰੇ ਕੋਲ ਹੈਗੇ ਸਿਰਫ ਤੇ ਸਿਰਫ ਨੌ ਦਿਨ। ਪਹਿਲਾਂ ਸਾਨੂੰ ਇਹ ਲੱਗਦਾ ਸੀ ਕਿਉਂਕਿ ਜਿਹੜੇ ਉਹ ਆਨਸਰ ਕੀ ਆਈ ਸੀਗੀ ਉਸ ਦੇ ਹਿਸਾਬ ਨਾਲ ਨੰਬਰ ਬਣਾਏ ਸੀਗੇ, ਉਸ 'ਚ ਘੱਟ ਬਣੇ ਸੀ। ਨੋਰਮਲਾਈਜੇਸ਼ਨ ਬਣ ਕੇ ਉਸ 'ਚ ਮੇਰੀ ਸਿਲੈਕਸ਼ਨ ਹੋ ਗਈ। ਪਰਮਾਤਮਾ ਨੇ ਕੀਤਾ ਜੋ ਕੀਤਾ, ਆਪਾਂ ਤਾਂ ਬਸ ਮਿਹਨਤ ਕਰਨ ਵਾਲੇ ਹਾਂ, ਹੈ ਨਾ। ਅਤੇ ਹੁਣ ਆਪਣੀ ਮਿਹਨਤ ਫੇਰ ਜਾਰੀ ਹੈ ਅਤੇ ਆਪਣੀ ਰਨਿੰਗ ਆ ਗਈ ਉਨੱਤੀ ਉਨੱਤੀ ਤਰੀਕ ਦੀ ਆਪਣੀ ਰਨਿੰਗ ਆ ਗਈ ਅਤੇ ਆਪਾਂ ਸਾਰੇ ਜਾਵਾਂਗੇ ਅਤੇ ਮਿਹਨਤ ਜ਼ਰੂਰ ਕਰਾਂਗੇ, ਮਿਹਨਤ ਨਹੀਂ ਕਰਨੀ ਛੱਡਣੀ।
ਮੈਂ
ਹਾਂ, ਮੈਂ ਸੱਚੀ ਮੁੱਚੀ ਨਾ ਫਿਫਟੀ ਫਿਫਟੀ ਸੀਗਾ, ਐਂ ਖੜ੍ਹੀ ਸੀ, ਕਿਤੇ ਵੀ ਡਿੱਗ ਸਕਦੀ ਸੀ, ਕਲੀਅਰ ਹੋ ਵੀ ਸਕਦਾ ਸੀ, ਨਹੀਂ ਵੀ ਕਲੀਅਰ ਹੋ ਸਕਦਾ ਸੀਗਾ। ਮੈਨੂੰ ਆਪਦੇ ਉੱਤੇ ਉਮੀਦ ਨਹੀਂ ਸੀਗੀ ਕਿ ਸੱਚੀ ਕਲੀਅਰ ਹੋ ਜਾਊਗਾ, ਪਰ ਪਰਮਾਤਮਾ ਨੇ ਕੀਤਾ ਜੋ ਕੀਤਾ ਉਹਦੇ ਹੱਥ 'ਚ ਸੀ, ਕਿਉਂਕਿ ਮੇਰੇ ਪੰਜਾਹ ਮਾਰਕਸ ਹੀ ਬਣਦੇ ਸੀ। ਕੋਚ ਸਾਹਿਬ ਆ ਗਏ ਹੈ। ਚਲੋ ਕੋਚ ਸਾਹਿਬ।
ਪੰਜਾਬ ਪੁਲਿਸ ਵਾਲੇ ਪਾ ਨਹੀਂ ਸਕਦੇ।
ਜਦੋਂ ਅਸੀਂ ਗਰਾਊਂਡ 'ਚ ਐਂਟਰ ਹੋਏ, ਵੀਰੇ ਮੈਨੂੰ ਕਹਿੰਦਾ ਗਰਾਊਂਡ ਦੇਖ ਲੈ। ਮੈਂ ਦੇਖ ਲਿਆ, ਆਸੇ ਪਾਸੇ ਕੁੜੀਆਂ ਭੱਜੀ ਜਾਂਦੀਆਂ, ਉੱਧਰ ਕੁੜੀਆਂ ਜੰਪ ਮਾਰੀ ਜਾਂਦੀਆਂ, ਠੀਕ ਹੈ, ਦੇਖ ਲਿਆ ਹੈ।
ਮੈਂ
ਤੇ ਫਿਰ ਵੀਰਾ ਕਹਿੰਦਾ ਹੁਣ ਦੇਖ ਲਿਆ? ਮੈਂ ਕਿਹਾ ਹਾਂਜੀ ਵੀਰੇ ਦੇਖ ਲਿਆ। ਕਹਿੰਦਾ ਐਸੇ ਗਰਾਊਂਡ ਤੇ ਦੋ ਚੱਕਰ ਕੱਢਣੇ। ਮੈਂ ਹੈ ਦੋ ਚੱਕਰ ਕੱਢਣੇ? ਮੈਂ ਕਹਿੰਦਾ ਚਾਰ ਸੌ ਦਾ ਹੀ ਹੈ ਇਹ, ਅੱਠ ਸੌ ਕੱਢਣਾ ਤੂੰ।
ਹਾਂ ਹਾਂ
ਮੈਂ ਸੱਚੀ? ਮੈਂ ਇਹ ਚਾਰ ਸੌ ਦਾ ਹੀ ਹੈ ਇਹਦਾ।
ਹਾਂ
ਤੇ ਵੀਰਾ ਕਹਿੰਦਾ ਤੇ ਹਾਂ, ਕਹਿੰਦਾ ਲਾ ਚੱਕਰ। ਜਦੋਂ ਵਾਰਮ ਅਪ ਹੋਈ, ਵੀਰਾ ਕਹਿੰਦਾ ਐ ਪੰਜ ਮਿੰਟ ਨਾਲ ਵਾਰਮ ਅਪ ਹੋਏਗੀ, ਇੱਥੇ ਲਾ ਦਸ ਵੀਹ ਮਿੰਟ ਵਾਰਮ ਅਪ ਹੋ ਦਿਨ ਘੱਟ ਆਪਣੇ ਕੋਲੇ।
ਚੁੱਕੇਂਗੀ।
ਫਿਰ ਵੀਰੇ ਨੇ ਉਵੇਂ ਵਾਰਮ ਅਪ ਕਰਾਇਆ, ਮੈਂ ਉਵੇਂ ਕੁੜੀਆਂ ਵੀ ਨਹੀਂ ਦੇਖੀਆਂ। ਵੀਰਾ ਕਹਿੰਦਾ ਉੱਧਰ ਕੀ ਦੇਖਦੀ ਆ, ਆਪਦਾ ਘਰ ਚੁੱਪ ਕਰਕੇ।
ਸਾਈਡ ਤੇ ਭੱਜਣਾ ਹੀ।
ਹਾਂ, ਤੇ ਜੇ ਤੂੰ ਹੁਣ ਮਹੀਨੇ ਦੀ ਪ੍ਰੈਕਟਿਸ ਰੱਖਦੀ ਵੀ ਤੇ ਤੇਰੇ ਤਾਂ ਬਹੁਤ ਰੇਸ ਹੋ ਜਾਣੀ ਸੀ।
ਫੇਰ
ਪਰ ਦਸ ਦਿਨ ਅਹ ਫਿਰ ਕਿੰਨੇ ਮਿੰਟਾਂ ਚ ਲਾਇਆ ਅੱਠ ਸੌ?
ਅੱਠ ਸੌ ਪੰਜ ਮਿੰਟ ਆ ਜਾ।
ਅੱਛਾ, ਵੀਰਾ ਤਾਂ ਬਹੁਤ ਵਧੀਆ।
ਵੀਰਾ ਕਹਿੰਦਾ ਵੀ ਸਾਢੇ ਚਾਰ ਤੇ ਆਪਾਂ ਲੈ ਕੇ ਆਉਣੀ ਆ ਉੱਥੇ, ਤੂੰ ਚਾਰ ਤੇ ਕੱਢ ਦੇਂਗੀ।
ਅੱਛਾ, ਵੀਰੇ ਨੂੰ ਆਖਿਆ ਮੈਂ ਬਾਹਲੇ ਚਿਰ ਬਾਅਦ ਅੱਜ ਹੀ ਭੱਜੀ?
ਸਾਢੇ ਚਾਰ ਯੈਸ।
ਹੂੰ। ਮੈਂ ਬਣਾਉਣੀ ਆ।
ਕੀ?
ਮੇਰੇ ਪੁੱਤ ਖਾਂਦਾ ਰਹਿ ਲਿਆਈ, ਮੈਂ ਬਣਾਉਣੀ ਆ। ਲੈ।
ਪੁੱਛ ਲਾ ਉਹਨੂੰ ਪਹਿਲਾਂ।
ਉਹ ਮੈਨੂੰ ਪਤਾ।
ਤੁਸੀਂ ਪਸ਼ੂ ਨਾਲ ਰਨਿੰਗ ਕਰਦੇ ਹੋ? ਹਾਂ, ਇਹ ਘਾਹ ਦੀਆਂ ਮਸ਼ੀਨਾਂ। ਅੱਛਾ।
ਲੋਕ।
ਹਲੋ, ਇੰਨਾ ਹੋ ਜਾ ਦੀਕਰੋ ਆਉਂ ਦੀਕਰੋ ਵੀਡੀਓ ਬਣਾ ਲਾ ਰੰਗਾ ਤੇ ਮੇਰੀ ਨਾ।
ਰਲਾਟੇ ਤੇ ਰਲੋਟੇ ਤੇ ਨਾ ਪਰ ਮਨ ਭਰਿਆ ਪਿਆ।
ਹੋਰ ਰੋਲਾ ਇੰਨੇ ਦਿਨਾਂ ਦਾ ਤਾਂ ਰੋਇਆ ਨਹੀਂ ਸੱਚ, ਕੀ ਹੋ ਗਿਆ?
ਬਹੁਤ ਦਿਨਾਂ ਦਾ ਹੀ ਹੋਈ ਹੈ।
ਰੋਣਾ ਹੀ ਇੰਨੇ ਦੋ ਦਿਨ। ਚੱਲ। ਠੀਕ ਨਹੀਂ ਪੁੱਤ, ਤੂੰ ਨਾ ਐ ਨਾ ਸੋਚ, ਤੂੰ ਐ ਸੋਚ ਵੀ ਕਾਂਸਟੇਬਲ ਕੀ ਪਤਾ ਮੈਂ ਵੱਡੀ ਅਫਸਰ ਨਹੀਂ ਸਿੱਧੀ ਬਣਨਾ ਹੋਵੇ।
ਰਨਿੰਗ ਵਾਲੇ ਸ਼ੂਜ਼ ਲੈਣੇ ਆ ਨਾ, ਬਾਹਲੇ ਖੁੱਲੇ ਨਹੀਂ ਲੈਣੇ।
ਬਾਹਲੇ ਭੀੜੇ ਵੀ ਨਾ ਲਈ।
ਪੂਰੇ ਪੂਰੇ ਵੀ ਨਾ ਲਈ, ਪੈਰ ਵੱਡੇ ਹੋ ਜਾਂਦੇ ਕਈ ਵਾਰ ਤੇ ਲਾਵਾਂਗੇ ਮੈਂ।
ਨਵਾਂ ਨੂੰ ਸ਼ੌਕ ਸੀ ਦਵਾਈਆਂ ਫੇਰ ਇਹ ਨਹੀਂ ਪਾਈ, ਨਹੀਂ ਤਾਂ ਅੱਡੋ ਅੱਡ ਰੰਗ ਪਾਈ ਤੂੰ।
ਬੀਐਸਸੀ ਨਾਨ ਮੈਡੀਕਲ ਵਾਲੇ।
ਵੀ ਅਸੀਂ ਨਾਨ ਮੈਡੀਕਲ ਵਾਲਿਆਂ ਦਾ ਦਿਮਾਗ ਕਰਦੇ ਜੰਪ ਥੱਲੇ ਕਿ
ਤੂੰ ਉਦੋਂ ਸੀਗੀ ਕਹਿੰਦਾ ਬੈਨ ਹੈ।
ਜੰਪ ਨਹੀਂ।
ਕੱਲ ਕਹਿੰਦੇ ਮੈਂ ਭੱਜਣਾ ਹੈ। ਪਾਪਾ
ਚਾਚੇ ਨੂੰ ਲੋਅਰ ਪਵਾ ਦਿਓ ਤੇ ਪਿੱਛੇ ਟੀ-ਸ਼ਰਟ ਦੇ ਕੋਚ ਲਿਖ ਦਿਓ। ਇਹ ਆ ਤਾਂ ਨਾਲ ਜਾਊਗਾ ਹੀ ਜਾਊ।
ਗਏ ਸੀ ਨਵਨ ਦੀਆਂ ਲੱਤ ਦੀਆਂ ਤਾਂ ਨਾੜਾਂ ਹੀ ਚੜਾ ਕੇ ਲਿਆ ਕੇ ਫੜਾਤੀਆਂ ਮੈਨੂੰ।
ਸੱਤ ਤਾਇਆ ਜੀ ਨੇ, ਮੈਂ ਕਹੀ ਤਾਂ ਗਈ ਵੀ ਮੈਂ ਕਿ ਘੱਟ ਕਰਾ ਲੈਂਦੀ ਸੀ, ਪਰ ਇੱਕੋ ਦਮ ਮੈਂ ਜੰਪ ਹੀ ਨਹੀਂ ਮਾਰਿਆ ਸੀ, ਉਹ ਸੱਤ ਮਾਰੀਆਂ ਨਾਲ ਵੱਜੀ ਗਈ।
ਨਹੀਂ, ਉਨੀ ਮਾਰ ਗਈ ਤੂੰ ਬਹੁਤ।